2024 ਦੀਆਂ ਲੋਕ ਸਭਾ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਪੰਜਾਬ ਦਾ ਸਿਆਸੀ ਅਖਾੜਾ ਇਸ ਵੇਲੇ ਪੂਰੀ ਤਰ੍ਹਾਂ ਭਖ ਚੁੱਕਿਆ ਹੈ ਔਰ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਵੀ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਗਏ ਨੇ। ਜੇਕਰ ਗੱਲ ਕਰੀਏ ਹੁਸ਼ਿਆਰਪੁਰ ਤੋਂ, ਭਾਜਪਾ ਤੋਂ ਲੋਕ ਸਭਾ ਦੇ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਗੱਲਬਾਤ ਕਰਦੇ ਹਾਂ। ਹਾਂਜੀ ਮੈਡਮ ਜੀ, ਬਹੁਤ ਵੱਡਾ ਭਰੋਸਾ ਪਾਰਟੀ ਨੇ ਰੱਖ ਕੇ ਤੁਹਾਨੂੰ ਸੀਟ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਪਾਰਟੀ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਵਾਰ ਔਰਤਾਂ ਨੂੰ ਵੀ ਮੈਦਾਨ 'ਚ ਉਤਾਰਿਆ ਹੈ, ਟਿਕਟਾਂ ਦੇ ਕੇ ਔਰਤਾਂ ਨੂੰ ਮਾਣ ਦਿੱਤਾ ਹੈ। ਔਰ ਔਰਤਾਂ ਦਾ ਵੀ ਫਰਜ਼ ਬਣਦਾ ਹੈ ਕਿ ਜੇ ਪਾਰਟੀ ਨੇ ਮਾਣ ਦਿੱਤਾ ਤਾਂ ਅਸੀਂ ਸਾਰੇ ਰਲ ਕੇ ਇਸ ਮਾਣ ਨੂੰ ਹੋਰ ਵਧਾਈਏ ਔਰ ਦੇਸ਼ ਦੀ ਤਰੱਕੀ ਦੇ ਵਿੱਚ ਔਰਤਾਂ ਜ਼ਰੂਰ ਯੋਗਦਾਨ ਪਾਊਗੀਆਂ।
ਸੀਟ ਮਿਲਣ ਤੋਂ ਬਾਅਦ ਸਾਂਪਲਾ ਸਾਹਿਬ ਵੀ ਰੁੱਸ ਗਏ ਸੀ, ਕੀ ਉਹਨਾਂ ਨੂੰ ਮਨਾ ਲਿਆ ਗਿਆ?
ਦੇਖੋ, ਪਾਰਟੀ ਦੇ ਸੀਨੀਅਰ ਲੀਡਰ ਹੈ, ਮੈਂ ਉਹਨਾਂ ਬਾਰੇ ਕੁਝ ਕਹਿਣਾ ਵੀ ਨਹੀਂ ਚਾਹੁੰਦੀ ਔਰ ਨਾ ਹੀ ਮੈਂ ਆਪਣੇ ਆਪ ਨੂੰ ਪਾਰਟੀ ਦੀ ਇੰਨੀ ਵੱਡੀ ਵਾਲਾ ਇੱਕ ਵਰਕਰ ਹੈ ਮੈਂ ਪਾਰਟੀ ਦਾ, ਤੇ ਮੈਂ ਉਹਨਾਂ ਬਾਰੇ ਕੁਝ ਵੀ ਨਹੀਂ ਕਹਿ ਸਕਦੀ। ਬਹੁਤ ਅੱਛੇ ਹੈ, ਪਾਰਟੀ ਦੇ ਸਤਿਕਾਰਯੋਗ ਲੀਡਰ ਹੈ ਉਹ।
ਉਹ ਕਿਹੜੇ 5 ਸਾਲ ਦੇ ਕੰਮ ਮੰਤਰੀ ਵੱਲੋਂ ਕੀਤੇ ਗਏ ਨੇ ਜਿਨ੍ਹਾਂ ਤੇ ਆਧਾਰ ਤੇ ਇਸ ਵਾਰ ਜਨਤਾ ਤੋਂ ਵੋਟ ਮੰਗੀ ਜਾਵੇਗੀ?
ਦੇਖੋ, ਜਨਤਾ ਨੂੰ ਨਜ਼ਰ ਆਉਂਦੇ ਆ ਸੋਮ ਪ੍ਰਕਾਸ਼ ਜੀ ਦੇ ਕੰਮ ਕੀਤੇ। ਉਹਨਾਂ ਨੇ 5 ਸਾਲਾਂ ਦੇ ਵਿੱਚ ਬਹੁਤ ਕੰਮ ਕੀਤੇ ਆ, ਹਾਈਵੇ, ਮੈਡੀਕਲ ਕਾਲਜ, ਅੰਡਰਪਾਸ, ਮੈਂ ਬਲਕਿ ਗਿਣਾ ਨਹੀਂ ਸਕਦੀ ਕੰਮ, ਪਬਲਿਕ ਤੁਹਾਨੂੰ ਗਿਣਾਊਗੀ, ਕਦੀ ਪਬਲਿਕ 'ਚ ਵੀ ਜਾ ਕੇ ਸਰਵੇ ਕਰਿਓ। ਔਰ ਬਹੁਤ ਸਾਰੇ ਕੰਮ ਕੀਤੇ ਆ ਉਹਨਾਂ ਨੇ, ਜਿਹੜੇ ਉਹਨਾਂ ਦੇ ਲੈਵਲ ਦੇ ਕੰਮ ਸੀ ਉਹਨਾਂ ਨੇ ਬਹੁਤ ਕੀਤੇ ਆ। ਬਾਕੀ ਪਿੰਡਾਂ 'ਚ ਗ੍ਰਾਂਟਾਂ ਵੀ ਦਿੱਤੀਆਂ ਆ। ਔਰ ਲੋਕਾਂ ਨੂੰ ਇੱਕ ਨਿਰਾਸ਼ਾ ਹੁੰਦੀ ਹੈ ਜੀ ਐਮਪੀ ਸਾਹਿਬ ਆਉਂਦੇ ਨਹੀਂ ਹੈ। ਐਮਪੀ ਦਾ ਏਰੀਆ ਹੀ ਇੰਨਾ ਵੱਡਾ ਹੁੰਦਾ ਆ। ਔਰ ਪਿਛਲਾ ਤਾਂ ਪ੍ਰਮਾਤਮਾ ਦੀ ਇੰਨੀ ਕਰੋਪੀ ਰਹੀ ਆ, ਮੈਂ ਕਹੂੰਗੀ ਕਿ ਕਰੋਨਾ ਨੇ ਬਹੁਤ ਸਾਰੇ ਘਰਾਂ ਨੂੰ ਬਰਬਾਦ ਕੀਤਾ ਔਰ ਉਹਦੇ ਕਰਕੇ ਵੀ ਬਹੁਤ ਟਾਈਮ ਘੱਟ ਮਿਲਿਆ ਕੰਮ ਕਰਨ ਲਈ। 2-2.5 ਸਾਲ ਇਦਾਂ ਦੇ ਹੀ ਹਾਲਾਤ ਰਹੇ ਆ ਕਿ ਸਰਕਾਰਾਂ ਕੰਮ ਕਰ ਹੀ ਨਹੀਂ ਸਕੀਆਂ, ਪਰ ਫਿਰ ਵੀ ਜਿਹੜਾ ਸਮਾਂ ਮਿਲਿਆ ਉਹਦੇ ਵਿੱਚ ਵੀ ਬਹੁਤ ਉਹਨਾਂ ਨੇ ਆਪਣੀ ਇਮਾਨਦਾਰੀ ਦੇ ਨਾਲ ਕੰਮ ਕੀਤਾ ਆ। ਉਹਨਾਂ ਦੀ ਇਮਾਨਦਾਰੀ ਕਰਕੇ ਹੀ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਹੈ।
ਹਲਕੇ ਹਲਕੇ ਵਿੱਚ ਜਾ ਰਹੇ ਹੋ, ਚੋਣ ਪ੍ਰਚਾਰ ਕੀਤਾ ਜਾ ਰਿਹਾ, ਕਿੱਦਾਂ ਦਾ ਲੋਕਾਂ ਦਾ ਪਿਆਰ ਮਿਲ ਰਿਹਾ?
ਬਹੁਤ ਅੱਛਾ ਹੈ, ਬਹੁਤ ਪਿਆਰ ਦੇ ਰਹੇ ਆ ਲੋਕ। ਕਿਤੇ ਵੀ ਜਾਂਦੀ ਆ, ਹਰ ਕੋਈ, ਜੇ ਮੈਂ ਉਹਨਾਂ ਦਾ ਇੰਨੇ ਸਾਲਾਂ ਤੋਂ ਸਤਿਕਾਰ ਕਰਦੀ ਸੀ, ਉਹ ਵੀ ਓਨਾ ਹੀ ਸਤਿਕਾਰ ਕਰਦੇ ਆ। ਸਾਡਾ ਆਪਸ ਵਿੱਚ ਪਬਲਿਕ ਦੇ ਨਾਲ ਬਹੁਤ ਅੱਛਾ ਤਾਲਮੇਲ ਹੈ ਔਰ ਮੈਨੂੰ ਕਹਿਣ ਦੀ ਵੀ ਜ਼ਰੂਰਤ ਨਹੀਂ ਪੈ ਰਹੀ। ਉਹ ਤੇ ਇਹੀ ਕਹਿੰਦੇ ਆ ਕਿ ਤੁਸੀਂ ਕਹਿੰਦੇ ਕਿਉਂ, ਸਾਨੂੰ ਆਪਣੇ ਆਪ ਪਤਾ ਹੈ ਤੁਹਾਡਾ, ਤੁਹਾਡੇ ਕੰਮ ਦਿਖਦੇ ਆ ਸਾਨੂੰ। ਮੈਂ ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਬਹੁਤ ਕੰਮ ਕੀਤੇ ਆ ਔਰ ਉਹ ਮੇਰੇ ਜਿਹੜੇ ਸੋਸ਼ਲ ਵਰਕਰ ਹੈ ਉਹ ਸਾਰੀ ਪਬਲਿਕ ਨੂੰ ਪਤਾ ਆ ਔਰ ਮੈਂ ਸੋਸ਼ਲ ਵਰਕਰ ਬਣ ਕੇ ਹੀ ਅੱਗੇ ਵੀ ਕੰਮ ਕਰਨਾ ਚਾਹੁੰਦੀ ਹਾਂ।
ਕਿਸਾਨ ਰੁੱਸ ਕੇ ਬੈਠੇ ਨੇ, ਵਿਰੋਧ ਵੀ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ।
ਨਹੀਂ, ਮੈਂ ਕਦੀ ਨਹੀਂ, ਮੈਂ ਹਰ ਮੀਡੀਆ 'ਚ ਇੱਕੋ ਹੀ ਗੱਲ ਕਹਿੰਦੀ ਹੈ ਕਿ ਕਿਸਾਨ ਮੇਰੇ ਵੀਰ ਹੈ। ਉਹ ਕਦੀ ਵੀ ਮੇਰੇ ਕੰਮ ਦੇਖ ਕੇ, ਸੋਮ ਪ੍ਰਕਾਸ਼ ਜੀ ਦੇ ਕੰਮ ਕਰਨ ਦਾ ਤਰੀਕਾ ਦੇਖ ਕੇ, ਉਹਨਾਂ ਦੀ ਕੀਤੀ ਡਿਵੈਲਪਮੈਂਟ ਦੇਖ ਕੇ ਉਹ ਘੱਟੋ ਘੱਟ ਇਸ ਹਲਕੇ 'ਚ ਵਿਰੋਧ ਨਹੀਂ ਕਰੂਗੇ।
ਹਲਕੇ ਵਿੱਚ ਇਹ ਵੀ ਲੋਕਾਂ ਦਾ ਕਾਫੀ ਰੋਸ ਹੈ ਵੀ ਸੋਮ ਪ੍ਰਕਾਸ਼ ਜੀ ਪਿੰਡਾਂ ਵਿੱਚ ਵਿਚਰੇ ਨਹੀਂ, ਲੋਕਾਂ ਵਿੱਚ ਵਿਚਰੇ ਨਹੀਂ, ਇਹ ਵੀ ਕਾਫੀ ਰੋਸ ਦੇਖਿਆ ਜਾ ਰਿਹਾ।
ਦੇਖੋ, ਮੈਨੂੰ ਪਤਾ ਹੈ, ਮੈਂ ਗਈ ਵੀ ਆ ਉੱਥੇ, ਇੱਕ ਦੋ ਨੇ ਕਿਹਾ ਵੀ ਹੈ। ਮੈਂ ਉਹਨਾਂ ਨੂੰ ਇਹ ਕਿਹਾ ਵੀ ਇੱਕ ਐਮਪੀ ਨਹੀਂ ਆ ਸਕਦਾ। ਮੈਂ ਇਹ ਨਹੀਂ ਕਹਿੰਦੀ, ਮੈਨੂੰ ਆਦਤ ਹੈ ਕਿ ਮੈਂ ਝੂਠ ਨਹੀਂ ਬੋਲਣਾ, ਜੋ ਵੀ ਹੈ ਮੈਂ ਸੱਚ ਕਹਿ ਦੇਣਾ ਆ। ਮੈਂ ਘੁਮਾ ਕੇ ਨਹੀਂ ਗੱਲ ਕਰਦੀ ਕਿਸੇ ਨਾਲ ਵੀ। ਮੈਂ ਕਹਿੰਦੀ ਹੁੰਦੀ ਆਪਾਂ ਇੱਕ ਦੂਸਰੇ ਦੇ ਆਹਮਣੇ ਸਾਹਮਣੇ ਬੈਠ ਕੇ ਅੱਛੀ ਤਰ੍ਹਾਂ ਗੱਲ ਕਰ ਸਕੀਏ। ਇੱਕ ਵਰਕਰ ਜੋ ਹੈ, ਵਰਕਰ ਪਾਰਟੀ ਦੀ ਜਿੰਦ ਜਾਨ ਹੁੰਦੇ ਆ, ਉਹ ਰੱਬ ਵਰਗੇ ਹੁੰਦੇ ਆ। ਮੈਂ ਉਹਨਾਂ ਨੂੰ ਰੱਬ ਦਾ ਦਰਜਾ ਦਿੰਦੀ ਆ ਜਿਹੜੇ ਵਰਕਰ ਪਾਰਟੀ ਲਈ ਕੰਮ ਕਰਦੇ ਆ, ਔਰ ਉਹਨਾਂ ਦੀ ਅਸੀਂ ਗੱਲ ਨਾ ਸੁਣੀਏ ਬੈਠ ਕੇ। ਇਹ ਸਿਰਫ ਸਮਾਂ ਘੱਟ ਮਿਲਣ ਕਰਕੇ ਵੀ ਹੋਇਆ, ਔਰ ਐਮਪੀ ਇੱਕ ਹਰ ਹਲਕੇ 'ਚ ਜਾ ਵੀ ਨਹੀਂ ਸਕਦਾ। ਉਹਨੂੰ ਤਾਂ ਇਹ ਲਈ ਤਾਂ ਇਹੀ ਹੁੰਦਾ ਹੈ ਕਿ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਸਾਰਿਆਂ ਨੇ ਬੈਠਣਾ, ਭਾਵੇਂ 5-5 10-10 ਪਿੰਡ ਇਕੱਠੇ ਹੋ ਕੇ ਬੈਠਣ, ਉਹਨਾਂ ਨੂੰ ਉਹ ਜਾ ਕੇ ਮਿਲ ਸਕਦੇ ਆ। ਔਰ ਜਿਹੜੀਆਂ ਗ੍ਰਾਂਟਾਂ ਉਹਨਾਂ ਦੀਆਂ ਹੁੰਦੀਆਂ ਆ, ਔਰ ਉਹ ਜਿਹੜੇ ਪਿੰਡ ਦੀ ਵੀ ਡਿਮਾਂਡ ਹੁੰਦੀ ਆ, ਉਹ ਉਹਨਾਂ ਨੇ ਦਿੱਤੀ ਆ। ਉਹਨਾਂ ਨੇ ਬਹੁਤ ਆਪਣੀ ਇਮਾਨਦਾਰੀ ਨਾਲ ਕੰਮ ਕੀਤੇ ਆ। ਉਹਨਾਂ ਦੀ ਇਮਾਨਦਾਰੀ ਤੋਂ ਸਾਰੇ ਹੀ ਵਾਕਿਫ ਹੈ ਕਿ ਸੋਮ ਪ੍ਰਕਾਸ਼ ਜੀ ਨੇ ਕਿੰਨੀ ਡਿਵੈਲਪਮੈਂਟ ਕੀਤੀ ਹੈ।
ਇਸ ਵਾਰ ਕਾਂਗਰਸ ਪਾਰਟੀ ਵੱਲੋਂ ਵੀ ਜਾਮਨੀ ਗੋਮਨ ਨੂੰ ਉਤਾਰਿਆ ਗਿਆ, ਆਮ ਆਦਮੀ ਪਾਰਟੀ ਵੱਲੋਂ ਚੱਬੇਵਾਲ ਨੂੰ ਉਤਾਰਿਆ ਗਿਆ, ਕਿੱਦਾਂ ਮੁਕਾਬਲਾ ਲੱਗਦਾ?
ਬਿਲਕੁਲ ਨਹੀਂ, ਮੈਂ ਕਦੀ ਨਹੀਂ ਸਮਝਦੀ ਕਿ ਮੁਕਾਬਲਾ ਹੈ। ਮੁਕਾਬਲੇ ਕੀ ਕਰਨੇ ਆ, ਆਪਾਂ ਮਿਹਨਤ ਕਰਨੀ ਹੈ। ਆਪਣੀ ਮਿਹਨਤ ਤੇ ਵਿਸ਼ਵਾਸ ਹੈ ਮੈਨੂੰ ਕਿ ਮੈਂ ਹਰ ਵਾਰ ਸੋਮ ਪ੍ਰਕਾਸ਼ ਜੀ ਲਈ ਮਿਹਨਤ ਕਰਦੀ ਸੀ। ਐਤਕੀ ਪਾਰਟੀ ਨੇ ਮਾਣ ਦਿੱਤਾ ਹੈ ਔਰਤਾਂ ਨੂੰ, ਇਸ ਕਰਕੇ ਸੀਟ ਚੇਂਜ ਹੋਈ ਹੈ, ਪਰ ਮਿਹਨਤ ਉੱਦਾਂ ਹੀ ਕਰਨੀ ਹੈ, ਸੋਮ ਪ੍ਰਕਾਸ਼ ਜੀ ਨੇ ਵੀ ਤੇ ਮੈਂ ਵੀ, ਪਾਰਟੀ ਦੇ ਲਈ, ਆਪਣੇ ਦੇਸ਼ ਦੇ ਲਈ ਔਰ ਮੋਦੀ ਜੀ ਦੇ ਲਈ, ਭਾਰਤੀ ਜਨਤਾ ਪਾਰਟੀ ਦੇ ਲਈ ਡਟ ਕੇ ਮਿਹਨਤ ਕਰਾਂਗੇ ਤਾਂ ਕਿ ਹੁਸ਼ਿਆਰਪੁਰ ਹਲਕੇ ਦਾ ਯੋਗਦਾਨ ਪਹਿਲਾਂ ਵਾਂਗ ਹੀ ਜ਼ਰੂਰ ਦੇਸ਼ ਦੀ ਤਰੱਕੀ ਵਿੱਚ ਪਵੇ।
ਮੋਦੀ 400 ਪਾਰ ਕਿਵੇਂ ਲੱਗਦਾ?
ਬਿਲਕੁਲ ਨਾਰਾ ਬੁਲੰਦ ਹੋਊਗਾ।
2 ਸਾਲ ਤੋਂ ਲਗਾਤਾਰ ਭਾਜਪਾ ਦੀ ਸੀਟ ਰਹੀ ਹੁਸ਼ਿਆਰਪੁਰ ਤੋਂ, ਕੀ ਲੱਗਦਾ ਇਸ ਵਾਰ ਹੈਟ੍ਰਿਕ ਮਾਰੇਗੀ?
ਬਿਲਕੁਲ, ਤੁਹਾਨੂੰ ਲੱਗਦਾ ਹੈ? ਬਿਲਕੁਲ, ਜੇ ਤੁਹਾਨੂੰ ਵੀ ਵਿਸ਼ਵਾਸ ਹੈ ਮੋਦੀ ਜੀ ਦੇ ਕੰਮਾਂ ਤੇ, ਦੇਸ਼ ਦੀ ਤਰੱਕੀ ਤੇ, ਤੇ ਬਿਲਕੁਲ ਸਾਰਾ ਕੁਝ ਉਸ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋਊਗਾ। ਜੋ ਉਹ ਕਹਿੰਦੇ ਆ ਉਹ ਸਾਰਾ ਕੁਝ ਠੀਕ ਹੋਊਗਾ ਔਰ ਸੱਚ ਹੋਊਗਾ।
ਮੁੱਦੇ ਕੀ ਹੋਣਗੇ ਇਸ ਵਾਰ?
ਮੁੱਦੇ ਪਬਲਿਕ ਦੇ, ਪਬਲਿਕ 'ਚ ਜਾ ਕੇ ਸੁਣੂਗੀ ਉਹਨਾਂ ਦੇ ਮੁੱਦੇ ਕੀ ਹੈ, ਕਿਉਂਕਿ ਮੈਂ ਪਹਿਲੀ ਵਾਰੀ ਇਲੈਕਸ਼ਨ ਲੜ ਰਹੀ ਹਾਂ ਔਰ ਜੋ ਮੁੱਦੇ ਉਹਨਾਂ ਦੇ ਹੋਊਗੇ, ਉਹਨਾਂ ਤੇ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰੂੰਗੀ। ਇਹ ਪਹਿਲਾਂ ਵੀ ਮੇਰੀ ਰਹੀ ਹੈ, ਉਹ ਸੋਮ ਪ੍ਰਕਾਸ਼ ਜੀ ਦੇ ਪਿੱਛੇ ਰਹਿ ਕੇ ਸਾਰੇ ਕੰਮ ਕਰਾਉਂਦੀ ਸੀ। ਮੈਂ ਹਮੇਸ਼ਾ ਪਬਲਿਕ ਦੇ ਵਿੱਚ ਖੜੀ ਹੋਈ ਹਾਂ, ਵੋਟਰਾਂ 'ਚ ਖੜੀ ਹੋਈ ਹਾਂ, ਕਿਉਂਕਿ ਮੈਂ ਵੀ ਇੱਕ ਉਹਨਾਂ ਦੀ ਵੋਟਰ ਸੀ। ਇਹ ਕਹਿ ਕੇ ਸਾਰੇ ਕੰਮ ਕਰਾਈਦੇ ਸੀ। ਹੁਣ ਜੇ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਨੇ ਮੈਨੂੰ ਮਾਣ ਦਿੱਤਾ ਹੈ, ਤਾਂ ਸੋਮ ਪ੍ਰਕਾਸ਼ ਜੀ ਤੇ ਮੈਂ ਰਲ ਕੇ ਅਸੀਂ ਆਪਣੇ ਜਿੰਦ ਜਾਨ ਲਗਾ ਕੇ ਪਾਰਟੀ ਲਈ ਕੰਮ ਕਰਾਂਗੇ।
ਠੀਕ ਹੈ, ਧੰਨਵਾਦ।